ਓ ਆ ਜਾਓ, ਆ ਜਾਓ। ਓਏ ਆ ਜਾਓ,
ਓਏ ਆ ਜਾਓ ਯਾਰ।
Hello everybody.
How are you?
क्या हाल है आपका?
Channel.
Enjoy your
channel.
ਇੱਕ ਬੋਲੀ, ਇੱਕ ਬੋਲੀ।
ਬੋਲੀ ਬਾਬਾ, ਬੋਲੀ।
ਬੋਲੀ, ਬੋਲੀ,
ਬੋਲੀ ਫਿਰ ਮੈਂ ਖੜ ਜਾ।
ਭੈਣੀ।
ਚੱਲੀ ਜਾਂਦੇ ਬੰਦ।
ਸੁਣੋ ਸਾਹਿਬ ਜੀ, ਬੋਲੀ ਪਾ ਦਿਆਂ, ਬੋਲੀ ਪਾਉਣ ਦਾ ਚਾਅ ਨੀ ਕਿ ਜੁੱਤੀ ਨੀ ਬਰੇਟੇ ਨਾਲ ਦੀ। ਓ ਜੁੱਤੀ ਨੀ ਬਰੇਟੇ ਨਾਲ ਦੀ, ਖੁੰਡਾ ਬਰਿਆਂ ਵਰਗਾ ਸਕਿਆ ਕੋਈ ਬਣਾ ਨੀ ਕਿ ਮੈਂਸ ਨੀ ਬੁਢਲਾਡੇ ਨਾਲ ਦੀ। ਮੈਂਸ ਨੀ ਬੁਢਲਾਡੇ ਨਾਲ ਦੀ, ਪਟਿਆਲੇ ਨਾਲ ਦੇ ਰਾਹ ਨੀ ਕਿ ਕੁਲਦੀਪ ਸਿਆਂ ਹੁਣ ਤਾਂ ਬੋਲੀ ਤੋੜ ਦੇ। ਕੁਲਦੀਪ ਸਿਆਂ ਹੁਣ ਤਾਂ ਬੋਲੀ ਤੋੜ ਦੇ, ਝੂਠ ਨਾ ਜ਼ਬਾਨ ਵਿੱਚ ਬੋਲੇ, ਜੇਲ੍ਹ ਪਟਿਆਲੇ ਦੀ। ਚੱਬਣੇ ਪੈਣਗੇ ਛੋਲੇ, ਚੱਬਣੇ ਪੈਣਗੇ ਛੋਲੇ, ਜੇਲ੍ਹ ਪਟਿਆਲੇ ਦੀ।
ਓ ਬੱਲੇ। ਲਓ ਵੀ ਮਿੱਤਰੋ, ਆਹ ਮੁੰਡੇ ਦਾ ਚੈਨਲ ਹੈ, ਆਹ ਇਹਦੇ ਫਾਦਰ ਸਾਹਿਬ ਨੇ।
ਆਹ ਸਬਸਕ੍ਰਾਈਬ ਕਰ ਲਓ।
ਜਰੂਰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।
ਕੁੜੀ ਦਾ ਭਾਈ ਹੈ ਜੀ, ਇਹਦੀ ਭੈਣ ਦਾ ਵਿਆਹ ਹੈ, ਸਾਡੀ ਵੀ ਭੈਣ ਦਾ ਵਿਆਹ ਹੈ। ਆਹ ਤੁਹਾਡੀ ਜੀ ਸਦਕੇ, ਮੁੰਡੇ ਛਾਏ ਹੋਏ ਨੇ। ਆਹ ਤੁਹਾਡੀ, ਆਹ ਮੁੰਡਾ ਆਪਣਾ ਆ ਜੀ। ਆਹ ਮੁੰਡਾ ਪੁਲਿਸ ਚ ਆ ਜੀ। ਓਏ ਆ ਜਾ, ਕਾਹਨੂੰ ਭੱਜੀ ਜਾਂਦਾ? ਓਏ ਆ ਜਾ, ਓਏ ਆ ਜਾ।
ਇਹ ਆਪਣੇ ਮੰਨ ਲਓ ਬਹੁਤ ਵਧੀਆ ਗਲੀ ਦੇ ਹੋਣਹਾਰ ਮੁੰਡੇ ਨੇ। ਤੇ ਆਹ ਬਾਈ ਦਵਿੰਦਰ ਸਾਡਾ ਯਾਰਾਂ ਦਾ ਯਾਰ, ਗਲੀ ਦਾ ਸਰਦਾਰ, ਆਪਣੀ ਗਲੀ ਦਾ ਮੰਨ ਲਓ। ਆਹ ਡਿੱਪਣ ਆ ਗਿਆ, ਬਹੁਤ ਮਿਹਨਤੀ ਮੁੰਡਾ।
ਦੋ ਵਾਰੀ ਵਿਆਹ ਦੇ ਵਿੱਚ ਦੋ ਵਾਰੀ ਮੋਬਾਈਲ ਡਿੱਗਿਆ ਮੁੰਡੇ ਦਾ।
ਅੱਛਾ, ਹਾਂ ਯਾਰ ਭਾਈ।
ਦੋਨੋਂ ਵਾਰੀ, ਦੋਨੋਂ ਵਾਰੀ ਇਮਾਨਦਾਰੀ।
ਦੂਜੇ ਲੋਟ ਨਾ ਬਣਾਈਂ, ਹਾਂ ਹੀ ਬਣਾਈਂ।
ਦੋਨੋਂ ਵਾਰੀ ਇਮਾਨਦਾਰੀ ਦਿਖਾਈ।
ਦੇਖੋ ਜੀ,
ਇੱਕ ਵਾਰੀ ਅਸੀਂ ਨੇ
ਇੱਧਰ ਬਣਾਈਂ।
ਦੋ ਵਾਰ ਮੇਰਾ ਫੋਨ ਡਿੱਗ ਪਿਆ। ਪਹਿਲੀ ਵਾਰ ਆਹ ਬੰਦੇ ਨੇ ਜੇਬ ਚੋਂ ਚੁਰਾਇਆ ਸੀਗਾ, ਉਹ ਸੌਰੀ ਕੱਢਿਆ ਸੀ ਬਈ, ਪਤਾ ਨਹੀਂ ਲੱਗਿਆ ਮੂੰਹ ਦੇ ਵਿੱਚ।
ਉਹ ਆ ਗਿਆ ਨਾ। ਲੈ, ਇਹ ਕੀ ਗੱਲ ਬਣੀ?
ਜੇ ਚੁਰਾਇਆ ਹੁੰਦਾ ਤੈਨੂੰ, ਨਹੀਂ, ਜੇ ਚੁਰਾਇਆ ਹੁੰਦਾ ਤੈਨੂੰ ਵਾਪਸ ਮਿਲਦਾ।
ਟਿਕ ਜਾਂਦਾ ਹੈ।
ਹਾਂ।
ਇਹ ਬੰਦਾ ਕਹਿੰਦਾ ਚੁਰਾਇਆ।
ਪਰ ਫਿਰ ਵੀ ਦੇਖੋ, ਆਪਣੇ ਰਿਸ਼ਤੇਦਾਰਾਂ 'ਚ ਇੰਨਾ ਮੋਹ ਪਿਆ ਵੀ ਇਹ ਕਿਸ ਦਾ ਫੋਨ ਹੈ।
ਮਤਲਬ ਵੀ ਮੁੜ ਕੇ
ਹੈਂ? ਉਹਨਾਂ ਨੇ ਫਿਰ ਫੋਨ ਨੂੰ ਬੜੇ ਸਤਿਕਾਰ ਸਹਿਤ ਆਪਾਂ ਨੂੰ ਅਰਪਣ ਕੀਤਾ। ਹਾਂ। ਦੇਖੋ ਵੀ ਇਹ ਹੈ ਇਨਸਾਨੀਅਤ।
ਗੱਲ ਤੇਰੀ ਜਮਾਂ ਸਹੀ ਆ, ਸਹੀ ਆ, ਜਮਾਂ ਸਹੀ ਆ, ਜਮਾਂ ਸਹੀ ਆ ਬਈ ਇਨਸਾਨੀਅਤ।
ਪਤਾ ਲੱਗਦਾ ਅੱਜ ਵੀ ਇਮਾਨਦਾਰੀ ਹੈਗੀ।
ਹਾਂ, ਇੱਥੋਂ ਪਤਾ ਲੱਗਦਾ।
ਇਹ ਪੁੱਛ ਸਕਦਾ।
ਹੈਗੀ ਆ, ਹੈਗੀ ਆ।
ਦੱਸ ਵੀ ਇਮਾਨਦਾਰੀ।
ਬਹੁਤ ਇਮਾਨਦਾਰੀ ਆ ਬਈ ਯਾਰ।
ਇਹ ਸਹੀ ਗੱਲ ਆ ਬਈ।
ਬਹੁਤ ਬਈ।
ਇਹ ਗੱਲ ਸਹੀ ਆ ਵੀਰੇ।
ਸਹੀ ਹੈ। ਦੋ ਵਾਰੀ ਫੋਨ ਡਿੱਗਿਆ ਜੀ।
ਇੱਕ ਵਾਰੀ ਤਾਂ ਇਹ ਜਮਾਂ ਘਬਰਾ ਗਿਆ ਸੀ, ਜਮਾਂ ਘਬਰਾ ਗਿਆ
ਘਬਰਾ ਗਿਆ, ਜਾਨ ਨਿਕਲ ਗਈ ਸੀ ਇਹਦੀ।
ਜਮਾਂ ਘਬਰਾ ਗਿਆ ਸੀ।
ਇੱਕ ਵਾਰੀ ਤਾਂ ਭਾਈ ਇਹ ਬਹੁਤ ਘਬਰਾ ਗਿਆ ਸੀ ਡਿੱਪਣ, ਤੂੰ ਘਬਰਾ ਗਿਆ ਸੀ ਵੀਰੇ, ਤੂੰ ਗੱਲ ਮੰਨ ਲੈ, ਮੰਨ ਲੈ।
ਬਿਲਕੁਲ, ਬਿਲਕੁਲ ਜੀ, ਹਾਂਜੀ।
ਬੋਲ ਤਾਂ ਸਹੀ। ਬਾਈ ਜੀ, ਮੈਂ ਬਹੁਤ ਘਬਰਾ ਗਿਆ ਸੀਗਾ, ਮੇਰਾ
ਮੇਰੇ ਘਰ ਦੇ ਵੀ ਬਹੁਤ ਜ਼ਿਆਦਾ ਕਨਫਿਊਜ਼ ਹੋ ਗਏ ਸੀਗੇ।
ਨਹੀਂ, ਘਰ ਨਹੀਂ ਲੱਗਿਆ।
ਵੀ ਦੇਖੋ, ਅਸੀਂ ਪਹਿਲੀ ਵਾਰੀ ਹੈ ਅਸੀਂ ਗਵਾਂਢੀਆਂ ਦੀ ਜਾਗੋ ਤੇ ਗਏ ਹੈਂ, ਜਿੱਥੇ ਕਿ ਸਾਡਾ ਫੋਨ ਹੀ ਡਿੱਗ ਗਿਆ। ਫੋਨ ਸਾਡੀ ਜ਼ਿੰਦਗੀ ਹੈ।
ਫੋਨ ਸਾਡੀ
ਜਿਹਦੇ ਤੋਂ ਬਿਨਾਂ ਅਸੀਂ 1 ਮਿੰਟ ਜਿਉ ਨਹੀਂ ਸਕਦੇ।
ਸਹੀ ਗੱਲ ਆ ਬਾਈ।
ਹੈਂ?
ਜੇ ਚੋਰੀ ਕੀਤੀ ਹੁੰਦੀ ਤੈਨੂੰ ਵਾਪਸ ਦੇ ਦਿੰਦਾ ਯਾਰ।
ਪਾਣੀ ਬਿਨਾਂ ਮਛਲੀ। ਹਾਂ, ਦੁਬਾਰਾ ਫੇਰ ਇਸ ਦਾ ਫੋਨ ਡਿੱਗ ਪਿਆ ਸੀ, ਮਸਾਂ ਲੱਭ ਕੇ ਦਿੱਤਾ ਪਹਿਲਾਂ।
ਮਸਾਂ ਲੱਭਿਆ।
ਹੈਂ, ਉਹ ਤਾਂ ਦੇਖੋ ਜੀ, ਹਜੇ ਵੀ ਲੋਕਾਂ ਵਿੱਚ ਇਨਸਾਨੀਅਤ ਜਿੰਦਾ ਹੈ, ਜਿਨ੍ਹਾਂ ਨੇ ਬਿਲਕੁਲ ਬਰਕਰਾਰ ਰੱਖਿਆ ਹੈ। ਹਾਂ, ਉਹਨਾਂ ਨੇ ਮੈਨੂੰ ਫੋਨ ਦਿੱਤਾ ਵੀ ਦੇਖੋ ਜੀ, ਤੁਹਾਡਾ ਫੋਨ ਡਿੱਗ ਪਿਆ। ਜਦੋਂ ਮੈਂ ਵੇਖਿਆ ਵੀ ਇਹ ਤਾਂ ਮੇਰੇ ਦੋਸਤ ਦਾ ਫੋਨ ਹੈ, ਹੈਂ, ਮੈਂ ਫੋਨ ਲੈ ਕੇ ਜੇਬ ਵਿੱਚ ਪਾ ਲਿਆ। ਕਿਉਂ? ਮੇਰੇ ਚ ਵੀ ਇਨਸਾਨੀਅਤ ਪ੍ਰਮਾਤਮਾ ਨੇ ਜਿੰਦਾ ਰੱਖੀ ਹੈ। ਫਿਰ ਮੈਂ ਉਸ ਤੋਂ ਬਾਅਦ ਆ ਮੇਰੇ ਦੋਸਤ ਨੂੰ ਬੁਲਾਇਆ, ਮੈਂ ਯਾਰ ਤੇਰਾ ਦੁਬਾਰਾ ਫੇਰ ਫੋਨ ਡਿੱਗ ਪਿਆ। ਹੈਂ, ਆਈਫੋਨ ਫਿਰ ਮੈਂ ਦੁਬਾਰਾ ਇਹਨਾਂ ਨੂੰ ਇਹ ਵੇਖੋ ਪ੍ਰਮਾਤਮਾ ਵੱਲੋਂ ਇਨਸਾਨੀਅਤ ਹਜੇ ਵੀ ਜਿੰਦਾ ਹੈ।
ਆਈਫੋਨ 14। ਲੇਟੈਸਟ ਲਿਆ ਸੀ ਆਪਾਂ ਹੁਣ। ਇਨਸਾਨੀਅਤ ਜਿੰਦਾ ਹੈ।
ਦੇਖੋ।
ਇਨਸਾਨੀਅਤ ਵਾਲੇ ਬੰਦੇ।
ਜਿੰਦਾ, ਜਿੰਦਾ, ਯਾਦ ਰੱਖੂਗਾ, ਯਾਦ।
ਸਤਿ ਸ੍ਰੀ ਅਕਾਲ।
ਵਲੌਗ ਯਾਦ ਰਹੀ, ਯਾਦ ਰੱਖੂਗਾ।
ਉਹ ਜਿੰਦਾ ਨਹੀਂ, ਉਹ ਜਿੰਦਾ ਨਹੀਂ, ਉਹ।
ਲੈ ਭਾਈ, ਹੁਣ ਵਲੌਗ ਪੂਰਾ ਬਣੂਗਾ ਤੇਰਾ।
ਬਸ ਲਾ ਦੇ ਪੂਰਾ।
ਕਹਿੰਦੇ ਆ ਪਾਸੇ ਹੋ ਹੁਸਨਾਂ ਦਾ ਘਾਟਾ ਮੈਨੂੰ ਨੀ, ਦੁਨੀਆ ਜਿੱਤਣੀ ਆਈ ਅਕਲੀ ਤੈਨੂੰ ਨੀ, ਓ ਦੁਨੀਆ ਜਿੱਤਣੀ ਆਈ ਅਕਲੀ ਤੈਨੂੰ ਨੀ, ਦੁਨੀਆ ਜਿੱਤਣੀ ਆਈ ਅਕਲੀ ਤੈਨੂੰ ਨੀ। ਉਹ ਪਟਿਆਲੇ ਗੋਡੇ ਵਾਲੇ ਜਮਗਾਰੇ ਹਾਰੀਆਂ ਨੀ, ਉਹ ਰਾਹ ਮਿੱਤਰਾਂ ਦੇ ਲੰਮੇ ਤੂੰ ਪਰਾਂ ਦੇ ਨਾਲ ਬੰਨੇ।
ਮਿੱਤਰਾਂ ਦੇ ਲੰਮੇ ਤੂੰ ਪਰਾਂ ਦੇ ਨਾਲ ਬੱਲੋ ਨੇੜੇ ਲਾਉਣ ਨੂੰ ਮੱਲੋ ਮੱਲੀ ਫਿਰਦੀ ਮੈਨੂੰ ਨੀ। ਦੁਨੀਆ ਜਿੱਤਣੀ ਆਈ ਆ ਕੱਲੀ ਤੈਨੂੰ ਨੀ, ਓ ਦੁਨੀਆ ਜਿੱਤਣੀ ਆਈ ਆ ਕੱਲੀ ਤੈਨੂੰ ਨੀ। ਉਹ ਕੈਟਲੌਗ ਦੇ ਪਿੱਛੇ ਗੇੜੇ ਲਾਉਂਦੇ ਰਹੇ ਜੇ, ਬਿਨਾਂ ਸੱਦੇ ਸੁਪਨੇ 'ਚ ਆਉਂਦੇ ਰਹੇ ਜੇ। ਉਹ ਸਾਥੋਂ ਰੁੱਸ ਜਾਣ ਨਾ ਮੁਕੱਦਰ ਬਿੱਲੋ, ਉਹਨਾਂ ਉੱਤੇ ਰੁੱਸੀਆਂ ਮਨਾਉਂਦੇ ਰਹੇ ਜੇ। ਉਹ ਐ ਹੁੰਦੇ ਨੀ ਅੱਖਾਂ ਕੋਲੇ ਰੱਖ, ਉਹ ਲਾਇਸੈਂਸ ਤੇ ਚੜ੍ਹਾਇਆ।
ਲਓ ਜੀ, ਮੇਲ ਗੇਲ ਸਾਰਾ ਜਾ ਰਿਹਾ, ਤੁਹਾਨੂੰ ਦਿਖਾਉਣੇ ਆ ਸਾਰਾ ਕੁਝ। ਉਹ ਦੇਖੋ, ਇਹਨਾਂ ਦੇ ਮੰਨ ਲਓ ਨਾਨਕਾ ਮੇਲ ਜਾ ਰਿਹਾ। ਉਹ ਦੇਖੋ, ਸਾਰੇ ਗੱਡੀਆਂ 'ਚ ਬੈਠਣ ਲੱਗ ਰਹੇ ਨੇ ਜੀ। ਬਸ ਤੁਹਾਨੂੰ ਪਤਾ ਹੀ ਹੈ ਜੀ, ਦੇਖ ਲਓ, ਕਹਿੰਦੇ ਬਹੁਤ ਹੋ ਗਏ ਜੀ। ਗੱਲ ਤਾਂ ਇਹ ਹੈ ਜੀ।
ਗਏ ਦਾ ਫਿਕਰ ਨਹੀਂ ਹਾਣ ਦੀ, ਆਉਂਦੇ ਦਾ ਫਿਕਰ ਨਹੀਂ ਹਾਣ ਦੀ, ਤਸਵੀਰ ਪੁਰਾਣੇ ਵਰਗੀ ਆ, ਹੈ ਅੱਖ ਪਰੇਸ਼ਾਨ ਵਰਦੀ ਆ। ਉਹ ਕਿਹੜੇ ਨਾਲ ਕਿਹੜੇ ਸੱਪ, ਅਸੀਂ ਸਾਰਿਆਂ ਤੋਂ ਅੱਪ, ਐ ਨੱਪਦੇ ਨੇ ਸਿਰ ਜਰ ਚੜ੍ਹਨ ਨਹੀਂ ਦਿੰਦੇ, ਦੁਨੀਆ ਜਾਣ ਨਹੀਂ ਦਿੰਦੀ, ਯਾਰ ਮਰਨ ਨਹੀਂ ਦਿੰਦੇ, ਮਰਨ ਨਹੀਂ ਦਿੰਦੇ, ਦੁਨੀਆ ਜਾਣ ਨਹੀਂ ਦਿੰਦੀ, ਯਾਰ ਮਰਨ ਨਹੀਂ ਦਿੰਦੇ, ਮਰਨ ਨਹੀਂ ਦਿੰਦੇ। ਉਹ ਜਿਗਰੇ ਪਹਾੜਾਂ ਜਿੱਡੇ ਸੋਹਣੇ ਨੀ ਦਿਲ ਨੇ, ਦਰਿਆਵਾਂ ਜਿੱਡੇ ਸੋਹਣੇ ਨੀ ਹੌਸਲੇ ਜਿਵੇਂ ਤੇਰੀ ਚਿਚਰਾਗ ਨੀ ਲੁੱਟਦੇ ਆ ਬੁੱਲੇ।